ਹਾਂਜੀ, ਪਿਆਰ ਵਾਲੇ ਦੋਸਤੋ, ਸਾਰਿਆਂ ਨੂੰ ਤੁਹਾਡੇ ਵੀਰ ਨਾਚੀਜ਼ ਵੱਲੋਂ, ਲਖਵਿੰਦਰ ਸਿੰਘ ਲੱਖਾ ਸਲੇਮਪੁਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਆਓ ਇੱਕ ਨਜ਼ਮ ਪੇਸ਼ ਕਰ ਰਿਹਾ। ਸ਼ੀਰਸ਼ਕ ਕੋਈ ਵੀ ਦੇ ਲਓ, ਵਿਚਾਰ ਚੰਗੇ ਨੇ, ਸਾਹਿਤਕਾਰ ਚੰਗੇ ਨੇ, ਕਿਰਦਾਰ ਚੰਗੇ ਨੇ, ਪਰਿਵਾਰ ਚੰਗੇ ਨੇ ਤੇ ਜਾਂ ਫਿਰ ਸਰਦਾਰ ਚੰਗੇ ਨੇ, ਹਨਾ। ਟਾਈਟਲ ਆਪਾਂ ਕੋਈ ਵੀ ਦੇ ਲਈਏ ਆਪਣੇ। ਤੇ ਇਹਦੇ 'ਚ ਮੈਂ ਸਾਹਿਤਕਾਰਾਂ ਦੀ ਗੱਲ ਕੀਤੀ ਹੈ, ਜਿਹੜੇ ਉੱਚੀਆਂ ਸੁੱਚੀਆਂ ਕਲਮਾਂ ਵਾਲੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਮਹਿਮਾ ਲਿਖਦੇ ਨੇ, ਮਾਂ ਬੋਲੀ ਪੰਜਾਬੀ ਸੱਭਿਆਚਾਰ ਸਾਡੇ ਵਿਰਸੇ ਨੂੰ ਪ੍ਰਫੁੱਲਤ ਕਰਨ ਲਈ ਸੇਵਾ ਕਰਦੇ ਆ ਰਹੇ ਨੇ, ਉਹਨਾਂ ਦੇ ਵਾਸਤੇ ਕੁਝ ਪੰਕਤੀਆਂ ਇਹ ਨਜ਼ਮ ਕਲਾਮ ਇਹ ਪੇਸ਼ ਕਰ ਰਿਹਾ ਹਾਂ। ਸੁਣ ਕੇ ਜੀ ਜਰਾ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਮੈਂ ਤਾਂ ਇੱਕ ਮਿੱਟੀ ਦੀ ਹਾਂ ਮੁੱਠ ਸੱਜਣਾ, ਮੈਂ ਤਾਂ ਇੱਕ ਮਿੱਟੀ ਦੀ ਹਾਂ ਮੁੱਠ ਸੱਜਣਾ, ਲੇਖਕਾਂ ਦੇ ਉੱਚੇ ਕਿਰਦਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਲਿਖਦੇ ਜੋ ਉਸਤਤ ਗੁਰੂ ਪੀਰਾਂ ਦੀ, ਧੰਨਵਾਨਾਂ ਨਾਲੋਂ ਕਈ ਹਜ਼ਾਰ ਚੰਗੇ ਨੇ। ਲਿਖਦੇ ਜੋ ਉਸਤਤ ਗੁਰੂ ਪੀਰਾਂ ਦੀ, ਧੰਨਵਾਨਾਂ ਨਾਲੋਂ ਕਈ ਹਜ਼ਾਰ ਚੰਗੇ ਨੇ। ਮਿਲਦੇ ਜੋ ਪੱਬ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਜਿੱਥੇ ਮਾਂ ਪੰਜਾਬੀ ਗਾਈ ਜਾਂਦੀ ਲਿਖ ਕੇ, ਜਿੱਥੇ ਮਾਂ ਪੰਜਾਬੀ ਗਾਈ ਜਾਂਦੀ ਲਿਖ ਕੇ, ਲੱਖਾਂ ਵਿੱਚੋਂ ਉਹ ਪਰਿਵਾਰ ਚੰਗੇ ਨੇ। ਮਾਣ ਹੈ ਪੰਜਾਬੀ ਤੇ ਪੰਜਾਬੀਆਂ ਉੱਤੇ, ਤਾਂ ਹੀ ਲੋਕ ਕਹਿਣ ਸਰਦਾਰ ਚੰਗੇ ਨੇ। ਮਾਣ ਹੈ ਪੰਜਾਬੀ ਤੇ ਪੰਜਾਬੀਆਂ ਉੱਤੇ, ਤਾਂ ਹੀ ਲੋਕ ਕਹਿਣ ਸਰਦਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਕਲਮਕਾਰ ਚੰਗੇ ਨੇ। ਉਹ ਮਿਲਣ ਕਿਤਾਬਾਂ ਜਿੱਥੇ ਪੜ੍ਹਨੇ ਲਈ, ਮੇਰੇ ਲਈ ਤਾਂ ਉਹ ਹੀ ਬਾਜ਼ਾਰ ਚੰਗੇ ਨੇ। ਮਿਲਣ ਕਿਤਾਬਾਂ ਜਿੱਥੋਂ ਪੜ੍ਹਨੇ ਲਈ, ਮੇਰੇ ਲਈ ਤਾਂ ਉਹ ਹੀ ਬਾਜ਼ਾਰ ਚੰਗੇ ਨੇ। ਦੁਨੀਆ ਨੂੰ ਤੱਕਣਾ ਗੁਨਾਹ ਕੋਈ ਨਾ, ਐਪਰ ਪੰਜਾਬੀ ਦੇ ਦੀਦਾਰ ਚੰਗੇ ਨੇ। ਦੁਨੀਆ ਨੂੰ ਤੱਕਣਾ ਗੁਨਾਹ ਕੋਈ ਨਾ, ਐਪਰ ਪੰਜਾਬੀ ਦੇ ਦੀਦਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ।
ਪੜ੍ਹ ਲਿਖ ਕੇ ਵੀ ਜੋ ਪੰਜਾਬੀ ਭੁੱਲਿਆ, ਉਸ ਨਾਲੋਂ ਫਿਰ ਤਾਂ ਗਵਾਰ ਚੰਗੇ ਨੇ। ਪੜ੍ਹ ਲਿਖ ਕੇ ਵੀ ਜੋ ਪੰਜਾਬੀ ਭੁੱਲਿਆ, ਉਸ ਨਾਲੋਂ ਫਿਰ ਤਾਂ ਗਵਾਰ ਚੰਗੇ ਨੇ। ਬੋਲਦੇ ਜੋ ਮਾੜਾ ਰਹੋ ਦੂਰ ਉਹਨਾਂ ਤੋਂ, ਸੰਗ ਕਰੋ ਜਿਨ੍ਹਾਂ ਦੇ ਵਿਚਾਰ ਚੰਗੇ ਨੇ। ਬੋਲਦੇ ਜੋ ਮਾੜਾ ਰਹੋ ਦੂਰ ਉਹਨਾਂ ਤੋਂ, ਸੰਗ ਕਰੋ ਜਿਨ੍ਹਾਂ ਦੇ ਵਿਚਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਉਹ ਦੇਸ਼ ਦੇ ਗਦਾਰਾਂ ਦੀ ਜੋ ਹਾਮੀ ਭਰਦਾ, ਦੇਸ਼ ਦੇ ਗਦਾਰਾਂ ਦੀ ਜੋ ਹਾਮੀ ਭਰਦਾ, ਉਹਨਾਂ ਤੋਂ ਤਾਂ ਹਾਕਮ ਗਦਾਰ ਚੰਗੇ ਨੇ। ਕਵੀਆਂ ਲਿਖਾਰੀਆਂ ਦਾ ਮਾਣ ਕਰੀਏ, ਈਰਖਾ ਦੇ ਨਾਲੋਂ ਸਤਿਕਾਰ ਚੰਗੇ ਨੇ। ਕਵੀਆਂ ਲਿਖਾਰੀਆਂ ਦਾ ਮਾਣ ਕਰੀਏ, ਈਰਖਾ ਦੇ ਨਾਲੋਂ ਸਤਿਕਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਉਹ ਮੇਰੇ ਨਾਲੋਂ ਸਾਰੇ ਕਲਮਕਾਰ ਚੰਗੇ ਨੇ। ਲਾਸਟ ਪੰਕਤੀ ਹੈ। ਉਹ ਬਚ ਰਹੀ ਲੱਖਿਆ ਸਲੇਮਪੁਰੀਆ, ਓਏ ਬਚ ਰਹੀ ਲੱਖਿਆ ਸਲੇਮਪੁਰੀਆ, ਬੰਬਾਂ ਤੋਂ ਕਲਮ ਹਥਿਆਰ ਚੰਗੇ ਨੇ। ਉਹ ਬੰਬਾਂ ਤੋਂ ਕਲਮ ਹਥਿਆਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਮੈਂ ਤਾਂ ਇੱਕ ਮਿੱਟੀ ਦੀ ਹਾਂ ਮੁੱਠ ਸੱਜਣਾ, ਲੇਖਕਾਂ ਦੇ ਉੱਚੇ ਕਿਰਦਾਰ ਚੰਗੇ ਨੇ। ਉਹ ਮੈਂ ਤਾਂ ਇੱਕ ਮਿੱਟੀ ਦੀ ਹਾਂ ਮੁੱਠ ਸੱਜਣਾ, ਲੇਖਕਾਂ ਦੇ ਚੰਗੇ ਉੱਚੇ ਕਿਰਦਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸੈਰ ਸਾਹਿਤਕਾਰ ਚੰਗੇ ਨੇ। ਕਰਦੇ ਜੋ ਸਭ ਨੂੰ ਪਿਆਰ ਚੰਗੇ ਨੇ, ਮੇਰੇ ਨਾਲੋਂ ਸਾਥ ਸਤਿਕਾਰ ਚੰਗੇ ਨੇ। ਉਹ ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ, ਵੀ ਮੇਰੇ ਨਾਲੋਂ ਸਾਰੇ ਸਾਹਿਤਕਾਰ ਚੰਗੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।